ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋਂ ਅੱਜ ਜਿਹੜੀ ਭਰਤੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਜ਼ਿਲ੍ਹਾ ਸੈਨਿਕ ਭਲਾਈ ਕੇਂਦਰ। ਠੀਕ ਹੈ ਜੀ। ਦੇਖੋ, ਜ਼ਿਲ੍ਹਾ ਸੈਨਿਕ ਭਲਾਈ ਕੇਂਦਰ ਕੀ ਹੁੰਦੇ, ਉਹ ਪਹਿਲਾਂ ਤੁਹਾਨੂੰ ਸਮਝਣਾ ਪਏਗਾ। ਬੇਸਿਕਲੀ ਇੱਕ ਡਿਪਾਰਟਮੈਂਟ ਬਣਿਆ ਹੈ ਗਵਰਨਮੈਂਟ ਵੱਲੋਂ, ਪੰਜਾਬ ਗਵਰਨਮੈਂਟ ਵੱਲੋਂ, ਜਿਹਦੇ ਵਿੱਚ ਪੰਜਾਬ ਦੇ ਜਿੰਨੇ ਵੀ ਸਾਬਕਾ ਫੌਜੀ ਆ, ਠੀਕ ਹੈ, ਉਹਨਾਂ ਸਾਰਿਆਂ ਦੀ ਹੈਲਪ ਕੀਤੀ ਜਾਂਦੀ ਆ ਉਹਨਾਂ ਨੂੰ ਜੌਬ ਦਿਵਾਉਣ 'ਚ। ਠੀਕ ਹੈ। ਜਿਸ ਤਰੀਕੇ ਦੇ ਨਾਲ ਆਪਾਂ ਅਗਰ ਇਹਨੂੰ ਦੂਜੀ ਭਾਸ਼ਾ ਸਮਝਣਾ ਹੋਵੇ ਤਾਂ ਜ਼ਿਲ੍ਹਾ ਸੈਨਿਕ ਭਲਾਈ ਕੇਂਦਰ ਉਹ ਆ ਜਿੱਥੇ ਸਾਰੇ ਐਕਸ ਸਰਵਿਸਮੈਨ ਜਿਹੜੇ ਆ, ਉਹ ਜਾਂਦੇ ਆ ਆਪਣੀਆਂ ਪ੍ਰੋਬਲਮਸ ਲੈ ਕੇ। ਫੋਰ ਐਗਜ਼ਾਮਪਲ, ਮੰਨ ਲਓ ਪੰਜਾਬ ਪੁਲਿਸ ਦਾ ਪੇਪਰ ਆਇਆ ਵਾ, ਠੀਕ ਹੈ, ਤਾਂ ਉੱਥੇ ਇਹਨਾਂ ਨੂੰ ਚਾਹੀਦਾ ਹੁੰਦਾ ਕਿ ਡਿਸਚਾਰਜ ਸਰਟੀਫਿਕੇਟ ਐਕਸ ਸਰਵਿਸਮੈਨ ਨੂੰ। ਬਸ ਉਹ ਜ਼ਿਲ੍ਹਾ ਸੈਨਿਕ ਭਲਾਈ ਕੇਂਦਰ ਜਿਹੜਾ ਵਾ, DSW, district ਸੈਨਿਕ ਵੈਲਫੇਅਰ, ਠੀਕ ਹੈ, ਉਹੀ ਉਹਨਾਂ ਨੂੰ ਸਰਟੀਫਿਕੇਟ ਇਸ਼ੂ ਕਰਦਾ ਹੈ। ਤਾਂ ਬੇਸਿਕਲੀ ਇਹ ਇੱਕ ਐਕਸ ਸਰਵਿਸਮੈਨ ਨਾਲ ਰਿਲੇਟਡ ਡਿਪਾਰਟਮੈਂਟ ਹੈ, ਜਿੱਥੇ ਆਈ ਹੈ ਡਰਾਈਵਰ ਦੀ ਭਰਤੀ। ਹੁਣ ਕਿਉਂਕਿ ਐਕਸ ਸਰਵਿਸਮੈਨ ਨਾਲ ਰਿਲੇਟਡ ਹੈ, ਤਾਂ ਇਹਦੇ ਬਾਰੇ ਆਪਾਂ ਪੂਰੀ ਡਿਟੇਲ ਡਿਸਕਸ ਕਰਾਂਗੇ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਇਹ ਕੰਟਰੈਕਟ ਬੇਸ ਭਰਤੀ ਹੈ ਜਾਂ ਪਰਮਾਨੈਂਟ ਭਰਤੀ ਹੈ? ਦੇਖੋ, ਜ਼ਿਲ੍ਹਾ ਸੈਨਿਕ ਭਲਾਈ ਕੇਂਦਰ ਦੇ ਵਿੱਚ ਜਿੰਨੀਆਂ ਭਰਤੀਆਂ ਆਉਂਦੀਆਂ, ਸਾਰੀਆਂ ਸ਼ੁਰੂ ਸ਼ੁਰੂ ਚ ਕੰਟਰੈਕਟ ਬੇਸਡ ਹੀ ਹੁੰਦੀਆਂ, ਠੀਕ ਹੈ। ਇਨਫੈਕਟ ਪੰਜਾਬ 'ਚ ਜਿੰਨੀਆਂ ਭਰਤੀਆਂ ਆਉਂਦੀਆਂ, ਸਾਰੀਆਂ ਕੰਟਰੈਕਟ ਬੇਸਡ ਹੁੰਦੀਆਂ। ਪਹਿਲੇ 2-3 ਸਾਲ ਲਈ ਉਹ ਕੱਚਿਆਂ 'ਚ ਹੀ ਰੱਖਦੇ ਆ, ਉਸ ਤੋਂ ਬਾਅਦ ਪੱਕੇ ਕਰਦੇ ਆ। ਐਂਡ ਇੱਥੇ ਵੀ ਇਦਾਂ ਹੀ ਆ ਜੀ, ਕੰਟਰੈਕਟ ਬੇਸ ਭਰਤੀ ਹੈ, ਠੀਕ ਹੈ, ਸੈਨਿਕ ਰੈਸਟ ਹਾਊਸ, ਠੀਕ ਹੈ, ਪੰਜਾਬ ਸੈਨਿਕ ਭਵਨ ਦੇ ਵਿੱਚ। ਤੋਂ ਉਹਦੀ ਗੱਲ ਹੀ ਆਪਾਂ ਕਰਾਂਗੇ ਅੱਜ। ਨੈਕਸਟ ਆ ਗਿਆ ਜੌਬ ਪ੍ਰੋਫਾਈਲ। ਇੱਥੇ ਤੁਹਾਨੂੰ ਡਰਾਈਵਰ ਦੇ ਤੌਰ ਤੇ ਕੰਮ ਕਰਨਾ ਪਏਗਾ ਐਂਡ ਉਹ ਡਰਾਈਵਿੰਗ ਜਿਹੜੀ ਆ, ਉਹ ਕਿਸੇ ਦੀ ਵੀ ਲੈ ਸਕਦੇ ਤੁਹਾਡੇ ਕੋਲ। ਮਤਲਬ ਫੋਰ ਐਗਜ਼ਾਮਪਲ, ਕੋਈ ਵੱਡਾ ਅਫਸਰ ਹੈ ਜਿਹਨਾਂ ਜ਼ਿਲ੍ਹਾ ਸੈਨਿਕ ਭਲਾਈ ਕੇਂਦਰ ਦਾ, ਉਹਨਾਂ ਦਾ ਡਰਾਈਵਰ ਤੁਸੀਂ ਬਣ ਸਕਦੇ ਹੋ, ਜਾਂ ਕੁਝ ਆਫੀਸ਼ੀਅਲ ਕੰਮ ਹੈ, ਉਹ ਵੀ ਤੁਹਾਨੂੰ ਕਰਨਾ ਪਏਗਾ। ਤਾਂ ਸਿੰਪਲ ਲੈਂਗੁਏਜ 'ਚ ਡਰਾਈਵਰ ਦੀ ਭਰਤੀ ਹੈ। ਇਹਦੇ ਲਈ ਤੁਹਾਡੇ ਕੋਲ LMV ਹੋਣਾ ਚਾਹੀਦਾ ਹੈ, ਲੋ ਜੋ ਛੋਟਾ ਵਾਲਾ, ਇੱਕ ਤਾਂ HMV ਹੁੰਦਾ ਨਾ ਹੈਵੀ ਵਾਲਾ, ਇੱਕ ਸਿੰਪਲ ਲਾਇਸੈਂਸ ਹੁੰਦਾ ਹੈ, ਉਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਜਿਨ੍ਹਾਂ ਕੋਲ ਹੈਵੀ ਆ, ਉਹਨਾਂ ਨੂੰ ਪ੍ਰੈਫਰੈਂਸ ਮਿਲ ਸਕਦੀ ਹੈ, ਲੇਕਿਨ ਇੱਥੇ ਕਿਉਂਕਿ ਸਿੰਪਲ ਭਰਤੀ ਹੈ, ਤਾਂ ਉੱਥੇ LMV ਵੀ ਚੱਲੇਗਾ ਤੁਹਾਡਾ। ਨੈਕਸਟ ਆ ਗਈ ਸੈਲਰੀ। 15,300 ਰੁਪਏ ਦੀ ਮੰਥਲੀ ਸੈਲਰੀ ਤੇ ਤੁਹਾਨੂੰ ਰੱਖਿਆ ਜਾਏਗਾ। ਇਹ ਸੈਲਰੀ ਲਮਸਮ ਹੋਏਗੀ, ਉੱਕਾ ਪੁੱਕਾ ਹੋਏਗੀ ਐਂਡ ਸਿਰਫ ਇਹ ਸੈਲਰੀ ਮਿਲੇਗੀ, ਇਸ ਤੋਂ ਇਲਾਵਾ ਕੁਝ ਨਹੀਂ ਮਿਲੇਗਾ ਤੁਹਾਨੂੰ ਜਦ ਤੱਕ ਤੁਸੀਂ ਕੱਚਿਆਂ 'ਚ ਹੋ। ਜਦ ਤੁਸੀਂ ਪੱਕਿਆਂ 'ਚ ਹੋ ਜਾਂਦੇ ਹੋ, ਫਿਰ ਇਹ ਹੋ ਸਕਦਾ ਹੈ ਕਿ ਤੁਹਾਨੂੰ ਅੱਗੇ ਫਰਦਰ ਜੋ ਬਾਕੀ ਚੀਜ਼ਾਂ ਵਾ, ਠੀਕ ਹੈ, DA ਹੋ ਗਿਆ, FA ਹੋ ਗਿਆ, ਉਹ ਬਾਅਦ ਚੋਂ ਮਿਲ ਜਾਣ, ਲੇਕਿਨ ਅੱਜ ਦੀ ਡੇਟ ਦੇ ਵਿੱਚ ਤਾਂ ਸਿਰਫ 15,300 ਰੁਪਏ ਸੈਲਰੀ ਹੋਏਗੀ ਇਹਦੀ। ਨੈਕਸਟ ਆ ਜਾਂਦੇ ਆਪਾਂ ਡਿਪਾਰਟਮੈਂਟ ਐਂਡ ਲੋਕੇਸ਼ਨ ਤੇ। ਇਹ ਡਿਫੈਂਸ ਸਰਵਿਸ ਵੈਲਫੇਅਰ, ਯਾਨੀ ਸੈਕਟਰੀ ਰਾਜ ਸੈਨਿਕ ਬੋਰਡ, ਠੀਕ ਹੈ, ਉਹਦੀ ਭਰਤੀ ਹੈ। ਅੱਛਾ, ਇਹਦੀ ਪਲੇਸਮੈਂਟ ਕਿੱਥੇ ਹੋਏਗੀ? ਬੜੇ ਸਾਰੇ ਲੋਕੀ ਇਹ ਵੀ ਸਵਾਲ ਪੁੱਛਦੇ ਆ। ਦੇਖੋ, ਡਿਪਾਰਟਮੈਂਟ ਤਾਂ ਇਹ ਚੰਡੀਗੜ੍ਹ ਦਾ ਹੈ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈ, ਠੀਕ ਹੈ, ਲੇਕਿਨ ਇਹਦੇ ਜਿਹੜੇ ਜ਼ਿਲ੍ਹਾ ਸੈਨਿਕ ਭਲਾਈ ਕੇਂਦਰ ਹੁੰਦੇ ਆ, ਉਹ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਹੁੰਦੇ ਆ। ਅਗਰ ਆਪਾਂ ਧਿਆਨ ਨਾਲ ਵੇਖੀਏ ਤਾਂ ਅੰਮ੍ਰਿਤਸਰ ਵਾਲਿਆਂ ਲਈ ਵੀ ਇੱਕ ਇਹਨਾਂ ਨੇ ਭਲਾਈ ਕੇਂਦਰ ਬਣਾਇਆ ਵਾ, ਹੁਸ਼ਿਆਰਪੁਰ ਦੇ ਵਿੱਚ ਇੱਕ ਹੈਗਾ ਵਾ। ਇਸ ਤਰ੍ਹਾਂ ਹਰ ਜਗ੍ਹਾ ਤੇ ਇੱਕ ਇੱਕ ਸੈਨਿਕ ਭਲਾਈ ਕੇਂਦਰ ਹੈਗਾ ਹੈ। ਤੋ ਮੈਨੂੰ ਕੋਈ ਸ਼ੱਕ ਨਹੀਂ ਹੈ ਕਿ ਤੁਹਾਡੀ ਚੰਡੀਗੜ੍ਹ ਤੋਂ ਭਰਤੀ ਸ਼ੁਰੂ ਹੋਏਗੀ, ਇਹ 'ਚ ਤਾਂ ਕੋਈ ਸ਼ੱਕ ਨਹੀਂ ਆ, ਕਿਉਂਕਿ ਡਿਪਾਰਟਮੈਂਟ ਹੀ ਉਹ ਆ। ਲੇਕਿਨ ਪਾਰਟਿਕੂਲਰਲੀ ਤੁਹਾਨੂੰ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਪਲੇਸ ਕੀਤਾ ਜਾ ਸਕਦਾ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਚੰਡੀਗੜ੍ਹ ਹੀ ਰਹੋਗੇ ਤੁਸੀਂ, ਫਰਦਰ ਆਪਣੇ ਜ਼ਿਲ੍ਹੇ 'ਚ ਵੀ ਆ ਸਕਦੇ ਹੋ।
ਹਾਂਜੀ, ਨੈਕਸਟ ਮੈਂ ਤੁਹਾਨੂੰ ਦਿਖਾ ਰਿਹਾ location of Sainik Sadans in Punjab। Punjab ਦੀ ਕਿਹੜੀ ਕਿਹੜੀ ਲੋਕੇਸ਼ਨ ਤੇ ਇਹ ਭਵਨ ਸਥਾਪਿਤ ਕੀਤੇ ਗਏ, ਇਹ ਦੱਸਣਾ ਤੁਹਾਨੂੰ ਬਹੁਤ ਜ਼ਰੂਰੀ ਹੈ ਇਸ ਕਰਕੇ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਕਿਤੇ ਵੀ ਹੋ ਸਕਦੀ ਹੈ। ਐਂਡ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਐਸਏਐਸ ਨਗਰ ਤੋਂ ਲੈ ਕੇ ਜਲੰਧਰ, ਰੂਪਨਗਰ, ਲੁਧਿਆਣਾ, ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਬਠਿੰਡਾ, ਮੁਕਤਸਰ ਸਾਹਿਬ, ਫਰੀਦਕੋਟ, ਪਟਿਆਲਾ, ਫਿਰੋਜ਼ਪੁਰ, ਸੰਗਰੂਰ, ਗੁਰਦਾਸਪੁਰ, ਕਪੂਰਥਲਾ, ਹੁਸ਼ਿਆਰਪੁਰ, ਚੰਡੀਗੜ੍ਹ, ਹਰ ਜਗ੍ਹਾ ਤੇ, ਠੀਕ ਹੈ। ਐਸਏਐਸ ਨਗਰ ਜਿਹੜਾ ਮੋਹਾਲੀ ਹੈ, ਹਰ ਜਗ੍ਹਾ ਤੇ ਇਹਦੇ ਜਿਹੜੇ ਦਫ਼ਤਰ ਹੈ ਉਹ ਰੱਖੇ ਗਏ ਨੇ ਪੰਜਾਬ ਸਰਕਾਰ ਵੱਲੋਂ। ਇਹਦਾ ਮਤਲਬ ਕਿ ਤੁਹਾਡੀ ਜੌਬ ਜਿਹੜੀ ਆ ਪਾਰਟਿਕੂਲਰਲੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਹੋ ਸਕਦੀ ਹੈ, ਇੱਥੋਂ ਇਹ ਸਾਬਿਤ ਹੁੰਦਾ ਹੈ। ਨੈਕਸਟ ਆ ਗਿਆ, ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ? ਬਿਨਾਂ ਸ਼ੱਕ ਕੇ ਐਕਸ ਸਰਵਿਸਮੈਨ ਨੂੰ ਪ੍ਰੈਫਰ ਕਰਨਗੇ, ਬਿਲਕੁਲ ਕਰਨਗੇ ਜੀ। ਸਾਬਕਾ ਫੌਜੀਆਂ ਨੂੰ ਹੀ ਪਹਿਲ ਦਿੱਤੀ ਜਾਏਗੀ, ਠੀਕ ਹੈ। ਅੱਗੋਂ ਤੁਹਾਡੀ ਕਿਸਮਤ ਹੈ, ਹਨਾ, ਜੇ ਤੁਸੀਂ, ਲੇਕਿਨ ਮੇਰੀ ਅਗਰ ਤੁਸੀਂ ਮੰਨੋ ਤਾਂ ਸਿਰਫ ਜੋ ਸਾਬਕਾ ਫੌਜੀ ਉਹੀ ਅਪਲਾਈ ਕਰਨ, ਕਿਉਂਕਿ ਸੱਚੀ ਗੱਲ ਇਹ ਕਿ ਡਿਪਾਰਟਮੈਂਟ ਉਹਨਾਂ ਦਾ ਹੈ, ਤਾਂ ਪਹਿਲ ਵੀ ਉਹਨਾਂ ਨੂੰ ਦਿੱਤੀ ਜਾਏਗੀ, ਬਾਕੀ ਦੇ ਚਾਂਸਸ ਬਹੁਤ ਹੀ ਘੱਟ ਨੇ। ਨੈਕਸਟ ਆ ਗਈ, ਇਹਦੀ ਫੀਸ ਕਿੰਨੀ ਲੱਗੇਗੀ ਤੁਹਾਡੀ? ਦੇਖੋ, ਇੱਥੇ ਕਿਸੇ ਵੀ ਤਰ੍ਹਾਂ ਦੀ ਫੀਸ ਨਹੀਂ ਰੱਖੀ ਇਹਨਾਂ ਨੇ, ਠੀਕ ਹੈ। ਕੋਈ ਤੁਹਾਡਾ ਡਰਾਫਟ ਨਹੀਂ ਬਣਨਾ, ਕੋਈ ਤੁਹਾਡੀ ਆਨਲਾਈਨ ਫੀਸ ਨਹੀਂ ਹੋਣੀ, ਬਿਲਕੁਲ 0 ਰੁਪਏ ਫੀਸ ਰੱਖੀ ਗਈ ਹੈ। ਨੈਕਸਟ ਆ ਗਿਆ ਮੋਡ ਆਫ ਸਿਲੈਕਸ਼ਨ। ਇਹ ਇੰਪੋਰਟੈਂਟ ਸੈਕਸ਼ਨ ਹੈ। ਇੱਥੇ ਕਿਸੇ ਤਰ੍ਹਾਂ ਦਾ ਰਿਟਨ ਨਹੀਂ ਹੋਏਗਾ, ਆਬਵੀਅਸਲੀ ਫਿਜ਼ੀਕਲ ਮੈਡੀਕਲ ਨਹੀਂ ਹੋਏਗਾ, ਠੀਕ ਹੈ, ਕੋਈ ਵੀ ਰੇਸ ਨਹੀਂ ਹੋਏਗੀ, ਲੌਂਗ ਜੰਪ, ਹਾਈ ਜੰਪ ਨਹੀਂ ਹੋਏਗਾ, ਸਿਰਫ ਤੇ ਸਿਰਫ ਇੰਟਰਵਿਊ ਬੇਸ ਤੇ ਭਰਤੀ ਹੋਏਗੀ। ਇੰਟਰਵਿਊ ਦੇ ਵਿੱਚ ਜਿਹੜੇ ਕੁਐਸਚਨ ਪੁੱਛਦੇ ਆ, ਉਹ ਜਰਾ ਸੁਣ ਲਓ, ਉਹ ਸਭ ਤੋਂ ਇੰਪੋਰਟੈਂਟ ਹੈ। ਮੈਂ ਸ਼ਾਰਟ 'ਚ ਦੱਸ ਦਿੰਦਾ ਤੁਹਾਨੂੰ। ਡਰਾਈਵਰ ਦੀ ਭਰਤੀ ਤੇ ਆਲਰੇਡੀ ਮੈਂ ਵੀਡੀਓ ਬਣਾਈ ਹੋਈ ਵੈਸੇ, ਉਹ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਲੇਕਿਨ ਸ਼ਾਰਟ 'ਚ ਅਗਰ ਮੈਂ ਤੁਹਾਨੂੰ ਪੁੱਛਾਂ ਤਾਂ ਬੇਸਿਕ ਲੈਵਲ ਦੇ ਕੁਐਸਚਨ ਪੁੱਛੇ ਜਾਣਗੇ ਤੁਹਾਨੂੰ। 1 ਬੇਸਿਕ, ਬਿਲਕੁਲ ਬੇਸਿਕ ਲੈਵਲ ਦੇ ਕੁਐਸਚਨ, ਠੀਕ ਹੈ। ਜਦੋਂ ਸ਼ੁਰੂ ਕਰਨਗੇ, ਮੈਂ ਇਹ ਨਹੀਂ ਕਿ ਪੂਰੀ ਇੰਟਰਵਿਊ 'ਚ ਬੇਸਿਕ ਲੈਵਲ ਦੇ ਪੁੱਛੇ ਜਾਣਗੇ, ਜਦੋਂ ਸ਼ੁਰੂ ਕਰਨਗੇ, ਠੀਕ ਹੈ। ਜਿਸ ਤਰ੍ਹਾਂ ਲਾਲ ਬੱਤੀ, ਹਰੀ ਬੱਤੀ, ਪੀਲੀ ਬੱਤੀ ਦਾ ਮਤਲਬ ਕੀ ਹੈ, ਇਹ ਪੁੱਛਿਆ ਜਾਏਗਾ। ਇੱਕ ਡਰਾਈਵਰ ਦੀ ਇੰਟਰਵਿਊ 'ਚ ਇਹ ਪੁੱਛਿਆ ਗਿਆ ਹੈ ਕਿ ਤੁਹਾਡੇ ਹਿਸਾਬ ਨਾਲ ਕਿੰਨੇ ਮਿੰਟ ਜਾਂ ਕਿੰਨੇ ਸੈਕਿੰਡਸ ਵਾਸਤੇ ਬੱਤੀਆਂ ਜਿਹੜੀਆਂ ਆਪਣੀ ਪੋਜੀਸ਼ਨ 'ਚ ਰਹਿੰਦੀਆਂ। ਫੋਰ ਐਗਜ਼ਾਮਪਲ, ਮੰਨ ਲਓ ਲਾਲ ਬੱਤੀ ਆ, ਤਾਂ ਕਿੰਨੇ ਚਿਰ ਬਾਅਦ ਪੀਲੀ ਬੱਤੀ ਹੁੰਦੀ ਆ, ਐਂਡ ਪੀਲੀ ਬੱਤੀ ਆ ਤਾਂ ਕਿੰਨੇ ਚਿਰ ਬਾਅਦ ਹਰੀ ਬੱਤੀ ਹੁੰਦੀ ਆ। ਇਸ ਲੈਵਲ ਦੇ ਕੁਐਸਚਨ ਜਿਹੜੇ ਉਹ ਪੁੱਛੇ ਜਾ ਸਕਦੇ ਆ। 2 ਥਰਡ, ਤੁਹਾਡਾ ਡਰਾਈਵਿੰਗ ਦਾ ਐਕਸਪੀਰੀਅੰਸ ਚੈੱਕ ਕੀਤਾ ਜਾਏਗਾ। ਜਿਹਦਾ ਜਿੰਨਾ ਜ਼ਿਆਦਾ ਐਕਸਪੀਰੀਅੰਸ ਹੋਏਗਾ, ਉਹਦੇ ਉਨੇ ਜ਼ਿਆਦਾ ਚਾਂਸਸ ਹੋਣਗੇ। ਅਗਰ ਤੁਸੀਂ ਇੱਕ ਐਕਸ ਸਰਵਿਸਮੈਨ ਹੋ, ਡਰਾਈਵਿੰਗ ਟ੍ਰੇਡ ਚੋਂ ਆਏ ਹੋ, ਫਿਰ ਤਾਂ ਬਹੁਤ ਸੁਨਹਿਰੀ ਮੌਕਾ ਹੈ ਤੁਹਾਡੇ ਵਾਸਤੇ, ਠੀਕ ਹੈ। ਇਹ ਨਹੀਂ ਹੈ ਕਿ ਸਿਵਲ ਅਪਲਾਈ ਨਹੀਂ ਕਰ ਸਕਦੇ, ਆਫ ਕੋਰਸ ਅਪਲਾਈ ਕਰ ਸਕਦੇ, ਮਨਾ ਨਹੀਂ ਕਰ ਰਿਹਾ, ਪਰ ਡਿਪਾਰਟਮੈਂਟ ਦੇ ਵਿੱਚ ਪਹਿਲ ਹਮੇਸ਼ਾ ਐਕਸ ਸਰਵਿਸਮੈਨ ਨੂੰ ਹੀ ਦਿੱਤੀ ਜਾਂਦੀ ਹੈ, ਠੀਕ ਹੈ। ਇਸ ਲਈ ਕੋਸ਼ਿਸ਼ ਕਰੋ ਜ਼ਿਆਦਾ ਐਕਸ ਸਰਵਿਸਮੈਨ ਹੀ ਅਪਲਾਈ ਕਰਨ, ਪਹਿਲੀ ਚੀਜ਼। ਅੱਛਾ, ਨੈਕਸਟ ਆ ਜਾਂਦੇ ਆ, ਹੋਰ ਕੀ ਕੀ ਕੁਐਸਚਨ ਪੁੱਛਦੇ ਆ। ਐਮਰਜੈਂਸੀ ਨਾਲ ਰਿਲੇਟਡ ਕਾਫੀ ਸਾਰੇ ਕੁਐਸਚਨ ਪੁੱਛੇ ਜਾਂਦੇ ਇਸ ਡਿਪਾਰਟਮੈਂਟ ਦੇ ਵਿੱਚ, ਠੀਕ ਹੈ, ਕਿ ਸਪੋਜ਼ ਤੁਸੀਂ ਡਰਾਈਵ ਕਰ ਰਹੇ ਹੋ, ਠੀਕ ਹੈ, ਐਂਡ ਰੈੱਡ ਲਾਈਟ ਹੈ, ਐਂਡ ਤੁਹਾਨੂੰ ਅਸੀਂ ਐਂਬੂਲੈਂਸ ਦੀ ਡਰਾਈਵਿੰਗ ਦਿੱਤੀ ਹੈ, ਤਾਂ ਕੀ ਤੁਸੀਂ ਐਂਬੂਲੈਂਸ ਦੇ ਡਰਾਈਵਰ ਹੋਣ ਦੇ ਨਾਤੇ ਰੈੱਡ ਲਾਈਟ ਕ੍ਰਾਸ ਕਰਕੇ ਹਸਪੀਟਲ ਤੱਕ ਪਹੁੰਚੋਗੇ ਜਾਂ ਨਹੀਂ? ਰੂਲ ਫੋਲੋ ਕਰੋ। ਬੇਸਿਕਲੀ ਸਾਰੇ ਟ੍ਰਿਕੀ ਕੁਐਸਚਨ ਹੋਣੇ ਆ, ਜਿਹਦੇ ਵਿੱਚ ਤੁਹਾਨੂੰ ਇਹ ਸੋਚਣਾ ਪੈਣਾ ਕਿ ਹਾਂ, ਆਹ ਚੀਜ਼ ਇੰਪੋਰਟੈਂਟ ਹੈ ਜਾਂ ਆਹ ਚੀਜ਼ ਇੰਪੋਰਟੈਂਟ ਹੈ, ਈਦਰ ਔਰ, ਯਾਨੀ ਆ ਜਾਂ ਆ। ਤਾਂ ਉਸ ਤਰੀਕੇ ਦੇ ਕੁਐਸਚਨ ਲਈ ਥੋੜਾ ਪ੍ਰਪੇਅਰ ਹੋ ਕੇ ਜਾਇਓ। ਜ਼ਿਆਦਾ ਇੰਟਰਵਿਊ ਲਈ ਉਹ ਵੀਡੀਓ ਸੁਣ ਲਿਓ ਜਿਹੜੀ ਮੈਂ ਪਹਿਲਾਂ ਹੀ ਡਰਾਈਵਰ ਤੇ ਬਣਾਈ ਹੋਈ ਆ, ਕਾਫੀ ਡਿਟੇਲ ਚ ਉਹ 'ਚ ਮੈਂ ਕੁਐਸਚਨ ਪੁੱਛੇ ਆ।
ਜਦੋਂ ਅੰਮ੍ਰਿਤਸਰ ਦੇ ਵਿੱਚ ਆਈ ਸੀ ਆਪਣੀ ਏਅਰਪੋਰਟ ਵਾਲੀ ਭਰਤੀ, ਉਦੋਂ ਮੈਂ ਡਰਾਈਵਿੰਗ ਦੀ ਜਿਹੜੀ ਡਰਾਈਵਰ ਦੀ ਵੀਡੀਓ ਆ, ਉਹ ਬਣਾਈ ਸੀ। ਤੁਹਾਡੇ ਲਈ ਮੈਂ ਇਹਦਾ ਲਿੰਕ ਵੀ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਪੋਸਟ ਕਰ ਦਾਂਗਾ। ਨੈਕਸਟ ਆ ਗਿਆ ਜੀ, ਕਿੰਨੇ ਮਾਰਕਸ ਦੀ ਇੰਟਰਵਿਊ ਹੋਏਗੀ? ਡੈਫੀਨਿਟਲੀ 100 ਮਾਰਕਸ ਦੀ ਇੰਟਰਵਿਊ ਹੋਏਗੀ ਤੁਹਾਡੀ। ਕਿਸੇ ਵੀ ਬੱਚੇ ਦੇ, ਕਿਸੇ ਵੀ ਐਕਸ ਸਰਵਿਸਮੈਨ ਦੇ ਮਾਰਕਸ ਰਿਵੀਲ ਨਹੀਂ ਕੀਤੇ ਜਾਣਗੇ ਇੱਥੇ ਕਿ ਤੁਹਾਡੇ 100 ਦੇ ਵਿੱਚੋਂ ਕਿੰਨੇ ਮਾਰਕਸ ਆਏ। ਸਿਰਫ ਜਿਹੜਾ ਬੰਦਾ ਇਹਨਾਂ ਨੂੰ ਚਾਹੀਦਾ ਹੈ, ਉਹਨੂੰ ਡਾਇਰੈਕਟਲੀ ਉਠਾ ਲਿਆ ਜਾਏਗਾ ਬਿਨਾਂ ਮਾਰਕ। ਐਂਡ ਤੁਸੀਂ ਕੋਈ ਦਾਅਵਾ ਵੀ ਨਹੀਂ ਕਰ ਸਕਦੇ ਕਿ ਬਈ ਮੇਰੇ ਮਾਰਕਸ ਦਿਖਾਓ ਜਾਂ ਕੁਛ ਇਹੋ ਜਿਹਾ। ਇਸ ਤਰ੍ਹਾਂ ਦਾ ਕੋਈ ਵੀ ਦਾਅਵਾ ਕਰਨਾ ਕਾਨੂੰਨੀ ਤੌਰ ਤੇ ਸਹੀ ਨਹੀਂ ਹੈ ਅਕੋਰਡਿੰਗ ਟੂ ਨੋਟੀਫਿਕੇਸ਼ਨ। ਨੈਕਸਟ ਆ ਗਿਆ ਜੀ, ਆਨਲਾਈਨ ਭਰਤੀ ਹੈ ਜਾਂ ਆਫਲਾਈਨ ਭਰਤੀ ਹੈ? ਅੱਛਾ, ਬੈਸਟ ਪਾਰਟ, ਨਾ ਤੇ ਆਨਲਾਈਨ ਭਰਤੀ ਹੈ, ਨਾ ਇਹ ਆਫਲਾਈਨ ਭਰਤੀ ਹੈ। ਇਹ ਇੱਕ ਵਾਕ ਇਨ ਇੰਟਰਵਿਊ ਹੋਣੀ ਹੈ ਤੁਹਾਡੀ, ਠੀਕ ਹੈ? ਵਾਕ ਇਨ ਇੰਟਰਵਿਊ ਹੋਣੀ ਹੈ। ਨੋਟੀਫਿਕੇਸ਼ਨ ਜੇ ਤੁਸੀਂ ਪੜ੍ਹੋਗੇ, ਤੁਸੀਂ ਥੋੜ੍ਹਾ ਜਿਹਾ ਕਨਫਿਊਜ਼ ਹੋ ਜਾਓਗੇ। ਕਿਉਂ? ਉਹਦੇ ਵਿੱਚ ਲਿਖਿਆ ਕਿ ਵਾਕ ਇਨ ਇੰਟਰਵਿਊ ਹੈ, ਡੇਟ ਦਿੱਤੀ ਨਹੀਂ ਹੈ ਕਿ ਕਿੰਨੀ ਇੰਟਰਵਿਊ ਹੈ, ਐਂਡ ਇਹ ਦੱਸਦਾ ਹੈ ਕਿ ਲਾਸਟ ਡੇਟ 22 ਜਨਵਰੀ ਹੈ। ਇਸ ਤਰ੍ਹਾਂ ਦਾ ਕੁਝ ਦੱਸਿਆ ਹੋਇਆ ਇਹਦੇ ਵਿੱਚ, ਲਾਸਟ ਡੇਟ 22 ਜਨਵਰੀ ਦੱਸਿਆ ਹੋਇਆ, ਠੀਕ ਹੈ? ਆਲਦੋ ਇੱਕ Short Notification ਹੈ, ਇਹਦੀ ਮੇਨ ਨੋਟੀਫਿਕੇਸ਼ਨ 22 ਜਨਵਰੀ ਤੋਂ ਪਹਿਲਾਂ ਉਹ ਰਿਲੀਜ਼ ਕਰ ਦੇਣਗੇ। ਉਹਦੇ ਵਿੱਚ ਕੰਪਲੀਟ ਲਿਖਿਆ ਹੋਏਗਾ, ਜੋ ਤੁਸੀਂ ਲਿੰਕ ਤੋਂ ਪੜ੍ਹ ਸਕਦੇ ਹੋ। ਮੈਂ ਉਹਦਾ ਲਿੰਕ ਬਾਅਦ ਚੋਂ ਅਪਡੇਟ ਕਰ ਦਾਂਗਾ। ਕਰੰਟਲੀ ਇਹ ਸਿਰਫ Short Notification ਹੈ ਤੁਹਾਡੇ ਲਈ। ਮੈਂ ਆਲਰੇਡੀ ਡਿਪਾਰਟਮੈਂਟ 'ਚ ਕੱਲ੍ਹ ਫੋਨ ਕੀਤਾ ਸੀਗਾ ਕਿ ਬਈ ਅਗਰ 22 ਜਨਵਰੀ ਲਾਸਟ ਡੇਟ ਹੈ ਤਾਂ ਅਸੀਂ 22 ਜਨਵਰੀ ਤੱਕ ਕੋਈ ਫਾਰਮ ਫਿਲ ਕਰਨਾ ਹੈ, ਠੀਕ ਹੈ, ਕਿ ਜਾਂ ਫਿਰ 22 ਜਨਵਰੀ ਇੰਟਰਵਿਊ ਦੀ ਡੇਟ ਹੈ। ਕੱਲ੍ਹ ਉਹਨਾਂ ਨੇ ਕੋਈ ਵੀ ਰਿਸਪੌਂਸ ਨਹੀਂ ਦਿੱਤਾ, ਇਨਫੈਕਟ ਫੋਨ ਵੀ ਪਿਕ ਨਹੀਂ ਕੀਤਾ। ਇੱਕ ਦੋ ਦਿਨ ਦੇ ਵਿੱਚ ਵਿੱਚ ਜਾਂ ਤੇ ਆਫੀਸ਼ੀਅਲੀ ਫੁੱਲ ਨੋਟੀਫਿਕੇਸ਼ਨ ਰਿਲੀਜ਼ ਕਰ ਦੇਣਗੇ ਕਿ ਬਈ ਫਾਰਮ ਫਿਲ ਕਰਨਾ ਹੈ ਜਾਂ ਨਹੀਂ, ਠੀਕ ਹੈ? ਕਿਉਂਕਿ ਫਾਰਮ ਨੋਟੀਫਿਕੇਸ਼ਨ 'ਚ ਦਿੱਤਾ ਨਹੀਂ, ਮਤਲਬ ਫਾਰਮ ਨਹੀਂ ਫਿਲ ਕਰਨਾ। ਵਾਕ ਇਨ ਇੰਟਰਵਿਊ ਲਿਖਿਆ, ਮਤਲਬ ਸਿੱਧੀ ਜਾ ਕੇ ਇੰਟਰਵਿਊ ਦੇਣੀ ਆ। ਹੁਣ ਕਿਤੇ ਇੰਟਰਵਿਊ 22 ਤਰੀਕ ਨੂੰ ਤਾਂ ਨਹੀਂ ਆ, ਲੇਕਿਨ ਇਹ ਵੀ ਨਹੀਂ ਲਿਖਿਆ ਕਿ ਇੰਟਰਵਿਊ 22 ਤਰੀਕ ਨੂੰ ਆ। ਬਸ ਇਹ ਲਿਖਿਆ ਕਿ ਲਾਸਟ ਡੇਟ ਜਿਹੜੀ ਆ, ਉਹ ਹੈ 22 ਤਰੀਕ ਸਵੇਰੇ 11 ਵਜੇ ਤੱਕ। ਹੁਣ ਜੇ ਲਾਸਟ ਡੇਟ ਹੈ, ਇਹਦਾ ਮਤਲਬ ਇਦਣ ਤੱਕ ਫਾਰਮ ਭੇਜਣਾ ਹੈ। ਫਿਲਹਾਲ ਥੋੜ੍ਹੀ ਜਿਹੀ ਕਨਫਿਊਜ਼ਨ ਹੈ, ਬਟ ਤੁਸੀਂ ਕਨਫਿਊਜ਼ ਨਾ ਹੋਵੋ। ਇੱਕ ਦੋ ਦਿਨ ਦੇ ਵਿੱਚ ਵਿੱਚ ਇਹ ਸਾਰੀਆਂ ਚੀਜ਼ਾਂ ਚੈੱਕ ਕਰਕੇ, ਪਤਾ ਕਰਕੇ ਮੈਂ ਤੁਹਾਡੇ ਲਈ ਜੇ ਕਹੋਗੇ ਤੇ ਅਲੱਗ ਵੀਡੀਓ ਬਣਾ ਦਾਂਗਾ, ਜੇ ਕਹੋਗੇ ਤੇ ਨੋਟੀਫਿਕੇਸ਼ਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗਾ, ਜਿਸ ਤਰ੍ਹਾਂ ਹੀ ਫੁੱਲ ਨੋਟੀਫਿਕੇਸ਼ਨ ਰਿਲੀਜ਼ ਹੁੰਦੀ ਹੈ ਜਾਂ ਮੈਨੂੰ ਪੂਰੀ ਜਾਣਕਾਰੀ ਮਿਲਦੀ ਹੈ, ਠੀਕ ਹੈ? ਕਰੰਟਲੀ ਤਾਂ ਤੁਸੀਂ ਇੰਨਾ ਸਮਝ ਲਓ ਕਿ ਫਿਲਹਾਲ ਤੁਸੀਂ ਵਾਕ ਇਨ ਇੰਟਰਵਿਊ ਲਈ ਤਿਆਰ ਰਹੋ, ਕਿਸੇ ਵੀ ਦਿਨ ਤੁਹਾਨੂੰ ਇੰਟਰਵਿਊ ਲਈ ਬੁਲਾਇਆ ਜਾ ਸਕਦਾ ਹੈ। ਐਂਡ ਇਹਦੇ ਲਈ ਕੋਈ ਫਾਰਮ ਨਹੀਂ ਫਿਲ ਕਰਨਾ, ਸਿਰਫ ਉਸ ਦਿਨ ਜਾ ਕੇ ਇੰਟਰਵਿਊ ਦੇਣੀ ਹੈ, ਠੀਕ ਹੈ? ਨੈਕਸਟ ਆ ਗਿਆ date and venue of interview, ਯਾਨੀ ਕਿਹੜੀ ਡੇਟ ਤੇ ਇੰਟਰਵਿਊ ਹੋਏਗੀ ਤੇ ਕੀ ਵੈਨਿਊ ਆ। ਡੇਟ ਹਾਲੇ ਡਿਸਾਈਡ ਕਰਨੀ ਹੈ, ਜਲਦੀ ਡਿਸਾਈਡ ਹੋ ਜਾਏਗੀ। ਮੋਸਟ ਪ੍ਰੋਬਬਲੀ 22 ਤਰੀਕ ਤੋਂ ਪਹਿਲਾਂ ਪਹਿਲਾਂ ਹੀ ਡਿਸਾਈਡ ਹੋ ਜਾਏਗੀ ਕਿ ਡੇਟ ਕੀ ਹੈ ਇਹਦੀ, ਠੀਕ ਹੈ? ਨੈਕਸਟ ਆ ਗਏ ਡਾਕੂਮੈਂਟਸ। ਡਾਕੂਮੈਂਟਸ ਕਿਹੜੇ ਚਾਹੀਦੇ ਆ? ਦੇਖੋ, ਇਹ ਇੱਕ ਡਰਾਈਵਰ ਦੀ ਭਰਤੀ ਹੈ, ਇਹਦੇ ਲਈ ਤੁਹਾਡਾ ਲਾਇਸੈਂਸ ਤਾਂ ਡੈਫੀਨਿਟਲੀ ਕੰਪਲਸਰੀ ਹੈ। ਨਾਲ ਦੀ ਨਾਲ ਤੁਹਾਨੂੰ ਪੰਜਾਬ ਦੇ ਰੈਜ਼ੀਡੈਂਸ ਹੋਣ ਦਾ ਸਬੂਤ ਵੀ ਲਿਜਾਣਾ ਪਏਗਾ, ਠੀਕ ਹੈ? ਐਂਡ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਬੋਲਦੇ ਇਹਨੂੰ, ਉਹ ਲਿਜਾਣਾ ਪਏਗਾ। ਡਾਕੂਮੈਂਟਸ ਦੇ ਵਿੱਚ ਆਧਾਰ ਕਾਰਡ ਵੀ ਆ ਰਿਹਾ ਹੈ ਤੁਹਾਡਾ, ਠੀਕ ਹੈ? ਜਿੰਨੀ ਤੁਸੀਂ ਕੁਆਲੀਫਿਕੇਸ਼ਨ ਲਈ, ਕਿਉਂਕਿ ਇੱਥੇ ਕੋਈ ਮਿਨੀਮਮ ਕੁਆਲੀਫਿਕੇਸ਼ਨ ਨਹੀਂ ਲਿਖੀ ਕਿ 10ਵੀਂ ਹੋਣੀ ਚਾਹੀਦੀ ਜਾਂ 8ਵੀਂ ਹੋਣੀ ਚਾਹੀਦੀ ਜਾਂ 12ਵੀਂ ਹੋਣੀ ਚਾਹੀਦੀ। ਬਸ ਇਹਨਾਂ ਲਿਖਿਆ ਡਰਾਈਵਿੰਗ ਦੀ ਜੌਬ ਹੈ, ਇੰਨਾ ਹੀ ਲਿਖਿਆ ਹੈ। ਤਾਂ ਅਲਟੀਮੇਟਲੀ ਜਿੰਨੇ ਤੁਹਾਡੇ ਐਜੂਕੇਸ਼ਨ ਡਾਕੂਮੈਂਟਸ ਹੈ, ਸਾਰੇ ਨਾਲ ਲੈ ਕੇ ਜਾਇਓ, ਓਰੀਜਨਲ ਦੇ ਵਿੱਚ ਲੈ ਕੇ ਜਾਇਓ, ਠੀਕ ਹੈ। ਮੇਰਾ ਅੰਦਾਜ਼ਾ ਤੇ ਇਹੀ ਕਹਿੰਦਾ ਕਿ ਸ਼ਾਇਦ 22 ਤਰੀਕ ਨੂੰ, ਸ਼ਾਇਦ, ਹਾਲੇ ਕਨਫਰਮ ਨਹੀਂ ਹੈ, ਸ਼ਾਇਦ 22 ਤਰੀਕ ਨੂੰ ਸਵੇਰੇ 11 ਵਜੇ ਇੰਟਰਵਿਊ ਹੋਵੇ, ਲੇਕਿਨ ਜਦ ਤੱਕ ਆਫੀਸ਼ੀਅਲ ਨੋਟੀਫਿਕੇਸ਼ਨ ਫੁੱਲ ਨਹੀਂ ਰਿਲੀਜ਼ ਹੋ ਜਾਂਦੀ, ਮੈਂ ਕਿਸੇ ਰਿਜ਼ਲਟ ਤੇ ਨਹੀਂ ਪਹੁੰਚ ਸਕਦਾ। ਇਹ ਵੀਡੀਓ ਬਣਾਉਣੀ ਸਿਰਫ ਇਸ ਕਰਕੇ ਜ਼ਰੂਰੀ ਸੀ ਆਫੀਸ਼ੀਅਲ ਨੋਟੀਫਿਕੇਸ਼ਨ ਤੋਂ ਪਹਿਲਾਂ, ਤਾਂ ਕਿ ਤੁਹਾਨੂੰ ਇੱਕ ਅਲਰਟ ਮਿਲ ਜੇ ਕਿ ਹਾਂ ਬਈ, ਕਿਉਂਕਿ ਮੇਰਾ ਕੰਮ ਹੈ ਤੁਹਾਨੂੰ ਅਲਰਟ ਕਰਨਾ ਕਿ ਬਈ ਆਹ ਚੀਜ਼ ਆਉਣ ਵਾਲੀ ਹੈ। ਠੀਕ ਹੈ ਜੀ। ਤੋ ਅਲਟੀਮੇਟਲੀ ਹਾਲੇ ਕੋਈ ਕਿਤੇ ਇੰਟਰਵਿਊ ਲਈ ਨਾ ਜਾਵੇ, ਠੀਕ ਹੈ। ਇੱਕ ਵਾਰੀ ਮੈਨੂੰ ਇਨਕੁਆਇਰੀ ਕਰ ਲੈਣ ਦਿਓ, ਮੈਨੂੰ ਚਾਂਸ ਦਿਓ, ਮੈਂ ਇਨਕੁਆਇਰੀ ਕਰਕੇ ਤੁਹਾਨੂੰ ਜਲਦੀ ਤੋਂ ਜਲਦੀ ਇਨਫੋਰਮ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਜਿਸ ਤਰ੍ਹਾਂ ਹੀ ਉਹ ਫੋਨ ਪਿਕ ਕਰਦੇ, ਕਿਉਂਕਿ ਕੱਲ੍ਹ ਮੈਂ ਕਾਫੀ ਟਾਈਮ ਸਪੈਂਡ ਕੀਤਾ ਫੋਨ ਕਰਨ 'ਚ। ਠੀਕ ਹੈ। ਨੈਕਸਟ ਆ ਗਈ ਜੀ number of vacancies. Currently number of vacancy ਇੱਕ ਹੀ ਹੈ, ਲੇਕਿਨ ਨੋਟੀਫਿਕੇਸ਼ਨ ਦੇ ਮੁਤਾਬਿਕ ਇਹਨੂੰ ਵਧਾਇਆ ਘਟਾਇਆ ਵੀ ਜਾ ਸਕਦਾ ਹੈ। ਘਟਾ ਤੇ ਨਹੀਂ ਸਕਦੇ, ਇੱਕ ਤੋਂ ਕੀ ਘਟਾਉਣਗੇ, ਲੇਕਿਨ ਵਧਾਇਆ ਜਾ ਸਕਦਾ ਹੈ, ਕਿਉਂਕਿ ਜਦ ਤੱਕ ਫੁੱਲ ਨੋਟੀਫਿਕੇਸ਼ਨ ਨਹੀਂ ਆਉਂਦੀ, ਤਦ ਤੱਕ ਇਹ ਪਤਾ ਨਹੀਂ ਲੱਗ ਸਕੇਗਾ ਕਿ ਐਗਜ਼ੈਕਟਲੀ ਅਗਰ ਇੱਕ ਹੀ ਵੈਕੈਂਸੀ ਹੈ ਤਾਂ ਉਹਨੂੰ ਕਿੱਥੇ ਰੱਖਣਗੇ ਜਾਂ ਇੱਕ ਤੋਂ ਜ਼ਿਆਦਾ ਹੈ ਤੇ ਕਿੱਥੇ ਰੱਖਣਗੇ। ਹਾਲੇ ਇੱਕ ਵੀ ਤੁਸੀਂ ਫਾਈਨਲ ਮੰਨ ਕੇ ਨਹੀਂ ਚੱਲਣੀ, ਫੁੱਲ ਨੋਟੀਫਿਕੇਸ਼ਨ ਦੇ ਵਿੱਚ ਸਭ ਕੁਝ ਹੋਏਗਾ। Short Notification 'ਚ ਇੱਕ ਲਿਖਿਆ ਹੋਇਆ ਵੈਸੇ। ਨੈਕਸਟ ਆ ਗਈ ਇਹਦੀ ਲਾਸਟ ਡੇਟ। ਦੇਖੋ, ਲਾਸਟ ਡੇਟ ਤਾਂ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਕਿ 22 ਜਨਵਰੀ ਸਵੇਰੇ 11 ਵਜੇ ਤੱਕ ਹੈਗੀ ਹੈ, ਲੇਕਿਨ ਲਾਸਟ ਡੇਟ ਦਾ ਇੱਥੇ ਕੋਈ ਤੁਕ ਨਹੀਂ ਬਣ ਰਿਹਾ, ਕੋਈ ਲੌਜਿਕ ਨਹੀਂ ਬਣ ਰਿਹਾ। ਤਾਂ ਇੱਕ ਵਾਰੀ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਕਨਫਰਮ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ। ਚਲੋ, I hope ਤੁਹਾਨੂੰ Short Notification ਤੇ ਵੀਡੀਓ ਪਸੰਦ ਆਈ ਹੋਏਗੀ। ਫੁੱਲ ਨੋਟੀਫਿਕੇਸ਼ਨ ਜਿੱਦਾਂ ਹੀ ਆਉਂਦੀ ਹੈ, ਇੱਕ ਹੋਰ ਵੀਡੀਓ ਬਣਾ ਦਾਂਗਾ, ਜਾਂ ਅਗਰ ਤੁਸੀਂ ਕਹੋਗੇ ਹੋਰ ਵੀਡੀਓ ਬਣਾ ਦਾਂਗਾ, ਜਾਂ ਅਗਰ ਤੁਸੀਂ ਕਹੋਗੇ ਤੇ ਨੋਟੀਫਿਕੇਸ਼ਨ ਵੀ ਮੈਂ ਡਿਸਕ੍ਰਿਪਸ਼ਨ ਬਾਕਸ 'ਚੋਂ ਵਾਲੀ ਪਾ ਦਾਂਗਾ। ਅਗਰ ਮੈਨੂੰ ਨੋਟੀਫਿਕੇਸ਼ਨ ਫੁੱਲ ਵਾਲੀ ਨਹੀਂ ਆਉਂਦੀ ਐਂਡ ਮੈਨੂੰ ਡਿਪਾਰਟਮੈਂਟ ਤੋਂ ਸਾਰੀ ਜਾਣਕਾਰੀ ਮਿਲ ਜਾਂਦੀ ਹੈ, ਫਿਰ ਜ਼ਰੂਰ ਮੈਂ ਇੱਕ ਅਲੱਗ ਵੀਡੀਓ, ਠੀਕ ਹੈ, ਜਿਹਦੇ ਵਿੱਚ ਲਿਖਿਆ ਹੋਏਗਾ ਕਿ ਇਹਦੇ ਬਾਰੇ ਸਾਰੀ ਜਾਣਕਾਰੀ, ਉਹ ਤੁਸੀਂ ਵੇਖ ਲਿਓ। ਜੋ ਬਾਕੀ ਚੀਜ਼ਾਂ ਮਿਸਿੰਗ ਰਹਿ ਗਈਆਂ, ਜੋ ਮੇਨ ਮੇਨ ਚੀਜ਼ਾਂ ਸੀ, ਉਹ ਮੈਂ ਤੁਹਾਨੂੰ ਦੱਸਤੀਆਂ। ਡਰਾਈਵਰ ਦੀ ਵੈਕੈਂਸੀ ਹੈ, ਇੱਕ ਹੀ ਵੈਕੈਂਸੀ ਹੈ ਕਰੰਟਲੀ, ਠੀਕ ਹੈ, ਐਂਡ ਕੰਟਰੈਕਚੁਅਲ ਬੇਸ ਵੈਕੈਂਸੀ ਹੈ, 15,300 ਸੈਲਰੀ ਹੈ। ਮੇਨ ਮੇਨ ਚੀਜ਼ਾਂ ਮੈਂ ਤੁਹਾਨੂੰ ਆਲਰੇਡੀ ਦੱਸਤੀਆਂ, ਠੀਕ ਹੈ। ਜੌਬ ਲੋਕੇਸ਼ਨ ਪੰਜਾਬ 'ਚ ਕਿਤੇ ਵੀ ਹੋ ਸਕਦੀ ਹੈ, ਤੁਹਾਡੇ ਆਪਣੇ ਜ਼ਿਲ੍ਹੇ 'ਚ ਵੀ ਹੋ ਸਕਦੀ ਹੈ, ਚੰਡੀਗੜ੍ਹ ਵੀ ਹੋ ਸਕਦੀ ਹੈ। ਤਾਂ ਹਰ ਚੀਜ਼ ਮੈਂ ਤੁਹਾਨੂੰ ਆਲਰੇਡੀ ਦੱਸਤੀ ਹੈ। ਜੋ ਮਿਸਿੰਗ ਚੀਜ਼ਾਂ ਹੈ, ਜੋ ਉਹਨਾਂ ਨੋਟੀਫਿਕੇਸ਼ਨ 'ਚ ਨਹੀਂ ਲਿਖੀਆਂ, ਉਹਦੇ ਬਾਰੇ ਜਲਦੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਜਾਵੇਗੀ। ਤੋ ਇਸ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੀ ਸਹੀ ਜਾਣਕਾਰੀ ਲਈ ਬੈਲ ਆਈਕਨ ਨੂੰ ਦਬਾ ਦਿਓ ਐਂਡ ਇਸ ਵੀਡੀਓ ਨੂੰ ਸਾਰੇ ਐਕਸ ਸਰਵਿਸਮੈਨ ਜ਼ਰੂਰ ਸ਼ੇਅਰ ਕਰਨ, ਤਾਂ ਕਿ ਬਾਕੀ ਐਕਸ ਸਰਵਿਸਮੈਨ ਜਿਹੜੇ ਉਹਨਾਂ ਨੂੰ ਪਤਾ ਲੱਗੇ ਕਿ ਹਾਂ ਬਈ, ਇਹ ਭਰਤੀ ਜਿਹੜੀ ਹੈ ਬਹੁਤ ਇੰਪੋਰਟੈਂਟ ਆਈ ਹੋਈ ਹੈ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੇ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।